ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਲੇਨ ਪੀਸ ਦੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੀਸ ਦਿਖਾਵਾਂਗੇ ਜੀ। ਸੇਮ ਪੀਸ ਦੇ ਵਿੱਚ ਅਸੀਂ ਸੂਟ ਲੈਸ ਲਾ ਕੇ ਜਿਹੜਾ ਰੈਡੀ ਹੋਇਆ, ਠੀਕ ਹੈ ਜੀ। ਪੀਸਾਂ ਦੀ ਜਿਹੜੀ ਕੱਟ ਰਹੂਗੀ, 4 ਤੋਂ ਲੈ ਕੇ 4.5 ਦੀ ਕੱਟ ਰਹਿਣ ਵਾਲੀ ਹੈ ਤੇ ਪ੍ਰਾਈਸ ਰਹਿਣ ਵਾਲਾ ਜੀ 150। ਜੇਕਰ ਤੁਸੀਂ ਸਾਡੇ ਕੋਲੋਂ ਇੱਕ ਪੀਸ ਬਾਏ ਕਰ ਰਹੇ ਹੋ ਤਾਂ ਤੁਹਾਨੂੰ 150 ਰੁਪਏ ਪ੍ਰਾਈਸ ਪਊਗਾ। ਜੇਕਰ ਤੁਸੀਂ ਸਾਡੇ ਕੋਲੋਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ 135 ਦਾ ਪਊਗਾ ਜੀ, ਠੀਕ ਹੈ ਜੀ। ਤਾਂ ਜੇ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ 135 ਦਾ ਪੈਣ ਵਾਲਾ। ਜੇਕਰ ਇੱਕ ਪੀਸ ਹੀ ਬਾਏ ਕਰ ਰਹੇ ਹੋ ਤਾਂ ਇਹ ਪੀਸ ਦੀ ਜਿਹੜੀ ਪ੍ਰਾਈਸ ਰਹੂਗੀ, 150 ਰਹੂਗੀ। ਦੇਖੋ ਜੀ, ਇਹ ਤੁਸੀਂ ਦੇਖ ਸਕਦੇ ਹੋ, ਜੋ ਸੇਮ ਸਟੱਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਸੇਮ ਸਟੱਫ ਦੇ ਵਿੱਚ ਹੀ ਅਸੀਂ ਲੈਸ ਲਾ ਕੇ ਸੂਟ ਰੈਡੀ ਹੋਇਆ ਜੀ, ਠੀਕ ਹੈ ਜੀ। ਇਹ ਵਾਲੀ ਜਿਹੜੀ ਲੈਸ ਲੱਗੀ ਇਹਦੇ ਉੱਪਰ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਠੀਕ ਹੈ। ਉੱਪਰ ਨੈਕ ਤੇ ਵੀ ਲਗਾਇਆ ਸੀ ਏਦਾਂ ਹੀ, ਬਾਜ਼ੂ ਤੇ ਲੱਗੀ ਆ। ਇਸ ਮੇਰੀ ਭੈਣ ਨੇ ਸਾਡੇ ਕੋਲੋਂ ਦੋ ਪੀਸ ਸੇਮ ਲਏ ਸੀ ਜੀ, ਠੀਕ ਹੈ ਜੀ। ਉਹਦੇ ਵਿੱਚੋਂ ਇਹਨਾਂ ਨੇ ਨਾਲ ਤਾਂ ਬਾਟਮ ਰੈਡੀ ਕੀਤੀ ਹੈ, ਸ਼ਰਟ ਰੈਡੀ ਕੀਤੀ ਹੈ ਤੇ ਬਾਟਮ ਰੈਡੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਸੇਮ ਦੁਪੱਟਾ ਰੈਡੀ ਕਰ ਲਿਆ ਸੀ, ਕਿਉਂਕਿ ਸਟੱਫ ਜਿਹੜਾ ਰਹਿਣ ਵਾਲਾ ਨਾ, ਇਹ ਬਹੁਤ ਸੌਫਟ ਰਹਿਣ ਵਾਲਾ। ਇਹਨੂੰ ਤੁਸੀਂ ਆਰਾਮ ਨਾਲ ਗਰਮੀ ਦੇ ਵਿੱਚ ਵੇਅਰ ਕਰ ਸਕਦੇ ਹੋ। ਬਹੁਤ ਹੀ ਸੌਫਟ, ਸ਼ਰਟ ਦਾ ਸਟੱਫ ਵੀ ਬਹੁਤ ਸੌਫਟ ਹੈ ਜੀ, ਬਿਲਕੁਲ ਸੌਫਟ, ਠੀਕ ਹੈ ਜੀ। ਤੇ ਇਹ ਵਾਲੀ ਨਾਲ ਹੀ ਇਹਨਾਂ ਨੇ ਦੁਪੱਟਾ ਰੈਡੀ ਕਰ ਲਿਆ। ਦੇਖੋ ਜੀ, ਸਿਰਫ ਇਹਨਾਂ ਦਾ ਸਾਡੇ ਕੋਲੋਂ ਜੇ ਸਾਡੇ ਕੋਲੋਂ ਸੂਟ ਲਓਗੇ, ਤੁਹਾਨੂੰ 275 ਦੇ ਵਿੱਚ ਵਿਦ ਦੁਪੱਟਾ ਸੂਟ ਤੁਹਾਡਾ ਬਣ ਜਾਣਾ। ਦੇਖੋ ਜੀ, ਇਹ ਵਾਲੇ ਅਸੀਂ ਲੈਸ ਲਾ ਕੇ ਨਾਲ ਹੀ ਦੁਪੱਟਾ ਰੈਡੀ ਕਰਤਾ ਜੀ, ਠੀਕ ਹੈ ਜੀ। ਬਾਟਮ ਨਾਲ ਦਾ ਦੁਪੱਟਾ ਜੀ ਨਾਲ, ਠੀਕ ਹੈ। ਇਦਾਂ ਤੁਹਾਨੂੰ ਦਿਖਾਉਣ ਲੱਗੇ ਅੱਜ ਦੇ ਸਾਡੇ ਪੀਸ। ਜਿਹੜੇ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਏ ਨੇ, ਇਹਦੇ ਉੱਤੇ ਆਰਾਮ ਨਾਲ ਕਾਟਨ ਲਾਈਨਿੰਗ ਲੱਗ ਜਾਣੀ ਹੈ ਜੀ। ਦੇਖੋ, ਅਸੀਂ ਵੀ ਇਹਦੇ ਨੀਚੇ ਕਾਟਨ ਲਾਈਨਿੰਗ ਲਾ ਕੇ ਹੀ ਰੈਡੀ ਕੀਤਾ ਜੀ, ਠੀਕ ਹੈ ਜੀ। ਆਰਾਮ ਨਾਲ ਕਾਟਨ ਲਾਈਨਿੰਗ ਹੀ ਲੱਗਣੀ ਹੈ ਤੇ ਤੁਸੀਂ ਇਹਨੂੰ ਆਰਾਮ ਨਾਲ ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਚੈੱਕ ਕਰੋ ਜੀ, ਕਲਰ ਬੜੇ ਪਿਆਰੇ ਜਿਹੇ ਆ। ਇੱਕ ਪੀਸ ਲੈ ਰਹੇ ਹੋ ਤਾਂ ਤੁਹਾਨੂੰ 150 ਪੈਣ ਵਾਲਾ, ਜੇਕਰ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ 135 ਦਾ ਪੈਣ ਵਾਲਾ। ਦੇਖੋ, ਲਾਈਟ ਫਰੋਜ਼ੀ ਕਲਰ ਹੈ, ਚੈੱਕ ਕਰੀ ਚਲੋ ਜੀ ਕਲਰ। ਇਹ ਕਾਫੀ ਸ਼ੇਡ ਦੇ ਵਿੱਚ ਆਊਗਾ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੋ ਦੋ ਪੀਸ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਰਸਟ ਕਲਰ ਦੇ ਵਿੱਚ ਆਊਗਾ, ਚੈੱਕ ਕਰੋ ਜੀ। ਸਟੱਫ ਰਹਿਣ ਵਾਲਾ ਜੀ, ਸਟੱਫ ਰਹਿਣ ਵਾਲਾ, ਸ਼ਿਮਰ ਜਿਹੀ ਕੱਟ ਰਹਿਣ ਵਾਲੀ ਹੈ। 4 ਤੋਂ ਲੈ ਕੇ 4.5 ਤੱਕ ਦੀ ਕੱਟ ਹੈ ਜੀ, ਠੀਕ ਹੈ ਜੀ। 4 ਤੋਂ ਲੈ ਕੇ 4.5 ਦੀ ਕੱਟ ਹੈ। ਦੋ ਪੀਸ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਸਿਰਫ ਇੱਕ ਪੀਸ 135 ਦਾ ਪੈਣ ਵਾਲਾ ਜੀ, ਠੀਕ ਹੈ ਜੀ। 135 ਦਾ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਹੈ। ਚੈੱਕ ਕਰੀ ਚਲੋ ਕਲਰ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ ਇਹ ਵਾਲੇ। ਇਹ ਵਾਈਨ ਕਲਰ ਇਹਦੇ ਵਿੱਚ ਰਹੂਗਾ, ਵਾਈਨ ਸ਼ੇਡ ਦੇ ਵਿੱਚ ਰਹੂਗਾ। ਚੈੱਕ ਕਰੋ ਜੀ, ਬਹੁਤ ਪਿਆਰੇ ਸੂਟ ਰੈਡੀ ਹੋਣੇ ਆ ਬਣ ਕੇ। ਸੁੱਕਾ ਜਿਹਾ ਮਹਿੰਦੀ ਕਲਰ ਆਊਗਾ ਜੀ ਇਹ।
ਇਹ ਆਊਗਾ ਗ੍ਰੀਨ ਕਲਰ, ਗ੍ਰੀਨ ਕਲਰ ਆਊ ਜੀ, ਬੋਟਲ ਗ੍ਰੀਨ ਕਲਰ ਆਊਗਾ। ਹਾਂਜੀ, ਇਹ ਵਾਲਾ ਕਲਰ ਨਾ, ਇਹ ਵਾਲਾ ਜਿਹੜਾ ਕਲਰ ਆ ਵੀਡੀਓ 'ਚ ਭੜਕੀਲਾ ਆ ਰਿਹਾ, ਪਰ ਇਹ ਸੁੱਕਾ ਮਹਿੰਦੀ ਕਲਰ ਆ ਜੀ, ਚੈੱਕ ਕਰ ਸਕਦੇ ਹੋ, ਸੁੱਕਾ ਮਹਿੰਦੀ ਕਲਰ ਆ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਇਹ ਬੋਟਲ ਗ੍ਰੀਨ ਕਲਰ ਹੈ, ਠੀਕ ਹੈ ਜੀ। ਇਹ ਮੋਰ ਪੰਖੀਆ ਵਿੱਚ ਡਬਲ ਸ਼ੇਡਡ ਪੀਸ ਹੈ ਜੀ, ਡਬਲ ਸ਼ੇਡਡ ਪੀਸ ਰਹੂਗਾ ਜੀ ਇਹ। ਇਹ ਰੈੱਡ ਕਲਰ ਦੇ ਵਿੱਚ ਆਊਗਾ। ਦੋ ਦੋ ਪੀਸ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਆ ਜੀ। ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗਾ ਜੀ। ਦੋ ਪੀਸ ਲਓ, ਨਾਲ ਹੀ ਦੁਪੱਟਾ ਰੈਡੀ ਕਰੋ, ਕਿਉਂਕਿ ਸਟੱਫ ਬਹੁਤ ਸੌਫਟ ਹੈ ਜੀ, ਬਹੁਤ ਸੌਫਟ ਸਟੱਫ ਰਹਿਣ ਵਾਲਾ, ਦੇਖ ਸਕਦੇ ਹੋ ਲਚਕ ਇਹਦੀ ਸਟੱਫ ਦੀ, ਠੀਕ ਹੈ ਜੀ। ਆਰਾਮ ਨਾਲ ਗਰਮੀ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਜੀ। ਕਾਟਨ ਲਾਈਨਿੰਗ ਲੱਗੂਗੀ ਇਹਨਾਂ ਨੀਚੇ। ਮਜੈਂਟਾ ਸ਼ੇਡ ਦੇ ਵਿੱਚ ਆਊਗਾ, ਔਰੰਜ ਸ਼ੇਡ ਦੇ ਵਿੱਚ ਆਊਗਾ ਜੀ ਇਹ ਕਲਰ, ਠੀਕ ਹੈ ਜੀ। ਇਹ ਵੀ ਮਜੈਂਟਾ ਸ਼ੇਡ ਵਿੱਚ ਆਊਗਾ। ਦੋ ਕਲਰ ਸੇਮ ਲੈ ਸਕਦੇ ਹੋ ਸਾਡੇ ਕੋਲੋਂ ਤੁਸੀਂ। ਇਹ ਮੂਵ ਕਲਰ ਹੈ ਜੀ, ਚੈੱਕ ਕਰ ਸਕਦੇ ਹੋ, ਮੂਵ ਕਲਰ ਹੈ ਜੀ। ਇਹ ਔਰੰਜ ਸ਼ੇਡ ਹੈ ਜੀ, ਠੀਕ ਹੈ ਜੀ, ਔਰੰਜ ਸ਼ੇਡ ਹੈ। ਬਹੁਤ ਅਸੀਂ ਜੈਨੂਅਨ ਜਿਹੀ ਪ੍ਰਾਈਸ ਤੇ ਪੀਸ ਦੇ ਰਹੇ ਹਾਂ ਜੀ, ਦੁਬਾਰਾ ਮੌਕਾ ਨਹੀਂ ਆਉਣਾ, ਤੁਸੀਂ ਇਸ ਮੌਕੇ ਦਾ ਲਾਭ ਲੈ ਸਕਦੇ ਹੋ। ਪ੍ਰਾਈਸ ਰਹਿਣ ਵਾਲੀ ਹੈ ਸਿਰਫ 135 ਦਾ ਪੀਸ ਪੈ ਰਿਹਾ, ਜੇਕਰ ਤੁਸੀਂ ਦੋ ਪੀਸ ਬਾਈ ਕਰ ਰਹੇ ਹੋ, ਠੀਕ ਹੈ ਜੀ। ਕੱਟ ਰਹਿਣ ਵਾਲੀ ਹੈ, ਕੋਈ ਕੱਟ ਛੋਟੀ ਨਹੀਂ ਹੈਗੀ, 4 ਤੋਂ ਲੈ ਕੇ 4.5 ਦੀ ਕੱਟ ਤੱਕ ਰਹਿਣ ਵਾਲੀ ਹੈ। ਇਹ ਵੀ ਡਬਲ ਸ਼ੇਡਡ ਪੀਸ ਹੈ, ਦੋ ਪੀਸ ਹੈ, ਸੇਮ ਲੈ ਸਕਦੇ ਹੋ, ਵਿੱਚੋਂ ਹੀ ਤੁਸੀਂ ਦੁਪੱਟਾ ਐਡ ਕਰ ਸਕਦੇ ਹੋ ਜਾਂ ਮੈਚਿੰਗ ਬਣਾ ਸਕਦੇ ਹੋ ਜੀ ਤੁਸੀਂ ਆਪਸ ਵਿੱਚ। ਇਹਦਾ ਬੜਾ ਸੋਹਣਾ ਜਿਹਾ ਲਹਿੰਗਾ ਸੂਟ ਰੈਡੀ ਕਰੋ, ਪਾਰਟੀ ਵੇਅਰ ਸੂਟ ਰੈਡੀ ਕਰੋ, ਬਹੁਤ ਪਿਆਰੇ ਸੂਟ ਰੈਡੀ ਹੋਣੇ ਆ। ਲੈਸ ਲਗਾ ਕੇ ਤੁਸੀਂ ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰ ਸਕਦੇ ਹੋ ਜੀ। ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ, ਮਸਟਰਡ ਸ਼ੇਡ ਹੈ ਜੀ। ਇਹ ਪਿਸਤਾ ਸ਼ੇਡ ਦੇ ਵਿੱਚ ਹੈ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ। ਇਹ ਵੀ ਮਸਟਰਡ ਜਿਹੀ ਸ਼ੇਡ ਹੈ ਜੀ, ਬਹੁਤ ਪਿਆਰੇ ਪੀਸ ਹੈ। ਲਹਿੰਗੇ ਬੜੇ ਸੋਹਣੇ ਜਿਹੇ ਬਣਦੇ ਆ ਜੀ, ਜੇ ਲਹਿੰਗੇ ਚੋਲੀ ਰੈਡੀ ਕਰੋਗੇ। ਇਹ ਵਾਈਨ, ਇਹ ਆਊਗਾ ਜਾਮਣੀ ਕਲਰ, ਲਾਈਟ ਜਿਹਾ ਪਰਪਲ ਕਲਰ ਹੈ ਜੀ, ਰਸਟ ਕਲਰ ਹੈ ਜੀ। ਦੇਖੋ, ਚੈੱਕ ਕਰੀ ਚਲੋ ਪੀਸ। ਪ੍ਰਾਈਸ ਰਹਿਣ ਵਾਲੀ ਹੈ ਸਿਰਫ 135 ਦਾ, ਦੋ ਪੀਸ ਬਾਈ ਕਰੋਗੇ ਤਾਂ। ਇੱਕ ਪੀਸ ਲਓਗੇ 150 ਦਾ ਪੈਣ ਵਾਲਾ। ਮਹਿੰਦੀ ਦੇ ਵਿੱਚ ਆਊਗਾ ਜੀ, ਬੜਾ ਪਿਆਰਾ ਜਿਹਾ ਮਹਿੰਦੀ ਕਲਰ ਹੈ। ਇਹ ਦੇਖੋ ਜੀ, ਇਹ ਬੜਾ ਪਿਆਰਾ ਡਬਲ ਸ਼ੇਡਡ ਜਿਹਾ ਪੀਸ ਰਹਿਣ ਵਾਲਾ, ਮਸਟਰਡ ਸ਼ੇਡ ਦੇ ਵਿੱਚ ਆਊਗਾ ਵੀ। ਇਹ ਪਿਸਤਾ ਸ਼ੇਡ ਦੇ ਵਿੱਚ ਆਉਣ ਵਾਲਾ ਗ੍ਰੀਨ ਜਿਹਾ ਕਲਰ ਹੈ। ਦੋ ਸੂਟ ਬਾਈ ਕਰੋ ਸੇਮ। ਇਹ ਵਾਲਾ ਜਿਹੜਾ ਗ੍ਰੀਨ ਕਲਰ ਹੈ ਜੀ, ਇਹ ਬੋਟਲ ਗ੍ਰੀਨ ਕਲਰ ਹੈ, ਡਬਲ ਸ਼ੇਡਡ ਪੀਸ ਹੈ ਜੀ, ਇਹ ਡਬਲ ਸ਼ੇਡਡ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਵੀ ਮਸਟਰਡ ਸ਼ੇਡ ਦੇ ਵਿੱਚ ਆਊਗਾ। ਇਹ ਆਊਗਾ ਵਾਈਨ ਬਲੈਕ ਜਿਹਾ ਜੀ, ਡਬਲ ਸ਼ੇਡਡ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪੀਸ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਸੇਮ ਦੋ ਦੋ ਪੀਸ ਸਾਡੇ ਕੋਲ ਅਵੇਲੇਬਲ ਹੈ। ਜੇਕਰ ਇਹਨਾਂ ਪੀਸਾਂ ਵਿੱਚੋਂ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ ਜੀ, ਨੰਬਰ ਉੱਪਰ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ, ਤੇ ਐਦਾਂ ਦੇ ਪੀਸ ਤੁਸੀਂ ਸਾਡੇ ਕੋਲੋਂ ਡੇਲੀ ਬਾਈ ਕਰ ਸਕੋ ਜੀ।
ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। Thank you.